ਜਿਹੜਾ ਮੇਸਾ ਅੰਦਰਾਵਾ ਬਲਵੰਤ ਰੈਸੀ ਸਿੱਧ ਸਾਹਿਬ ਸਿਆਲਾ ਸਿੰਘ ਬਾਯਾ ਜੀ ਦੇ ਇਸ ਅੰਤਾਰ ਸਾਮ ਦਾ ਗੁਰਦੁਆਰਾ ਸਾਹਿਬ ਤੁਮ ਸਾਹਿਬ ਜੀ ਦਾ ਗੁਰਦੁਆਰਾ ਤੁਮ ਸਾਹਿਬ ਜੀ ਦਾ ਜੁਲਾਈ ਚੋ ਮੈਦ ਹੈ ਸਾਡੀ ਸੰਗਤ ਨੂੰ ਜੇ ਅਕਨ ਦਾਸ ਕੋ ਅੱਜ ਹੱਦ ਚੰਗਲਾ ਦੇ ਉੱਤੇ ਸਭ ਸੰਗਤ ਦੇ ਦਰਸ਼ਨ ਕਰਾਏ ਜਾਣਗੇ ਸਭ ਨੂੰ ਬੇਨਤੀ ਹੈ ਕਿ ਭਾਈ ਅੱਜ ਚੱਕ ਇੰਦਰਾ ਦੇ ਉੱਤੇ ਹੀ ਪ੍ਰੋਗਰਾਮ ਜਿੰਨਾ ਵੀ ਲੈਂਕਰ ਦਾ ਜਿੰਨੇ ਵੀ ਸੰਗਤ ਆਈ ਹੈ ਸਾਰੀ ਇਸੇ ਦਾ ਲੈਂਕਰ ਹੋਊਗਾ ਸੇਵਾ ਕਰ ਲੈ ਜੀ ਐਸੇ ਸਾਭੂਆ ਦੀ ਸੇਵਾ ਕਰ ਲੈ ਸਰਵ ਜੀ ਸਾਰੂਆ ਕੀ ਤੁਮ ਵੀ ਸੇਵਾ ਕਰਨ ਜੀ ਸਾਰੂਆ ਕੀ ਹੋਰ ਕਰੇ ਜੀ ਸਾਰੂਆ ਦੀ ਸੇਵਾ ਕਰ ਲੈ ਜੀ ਐਸੇ ਸਾਰੂਆ ਦੀ ਸੇਵਾ ਕਰ साधु तू भी सेवा कर ली साधु सेवा कर लै जी साधना सेवा कर लै जी ऐसे साधु सेवा कर लै ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸ਼੍ਰੀਮਾਨ 111 ਸੰਤ ਬਲਵੰਤ ਸਿੰਘ ਜੀ ਮਹਾਰਾਜ ਸਿੱਧ ਸਰ ਸਿਵੜਾ ਸਾਹਿਬ ਬਾਰੇ ਜਿਨ੍ਹਾਂ ਨੇ ਸਾਰੀ ਉਮਰ ਗੁਰੂ ਪੰਥ ਦੇ ਲੇਖੇ ਲਾਈ ਹੈ 67 ਸਾਲ ਮਹਾਂਪੁਰਖਾਂ ਨੇ ਕੀਰਤਨ ਵਰਤਾਇਆ ਹੈ ਬੇਅੰਤ ਨਗਰਾਂ ਵਿੱਚ ਬਹੁਤ ਸਾਰੀਆਂ ਦਾਤਾ ਮਹਾਂਪੁਰਖਾਂ ਨੇ ਵਰਤਾਇਆਂ ਸਕੂਲਾਂ ਕਾਲਜਾਂ ਦਾ ਕੋਈ ਅੰਤ ਨਹੀਂ 30 ਸਾਲ ਦੀ ਅਵਸਥਾ ਤੋਂ ਥੱਲੇ ਥੱਲੇ ਕਿਉਂਕਿ ਮਹਾਪੁਰਖਾਂ ਦਾ ਪ੍ਰਕਾਸ਼ 1938 ਦਾ 67 68 ਦੇ ਵਿੱਚ ਮਹਾਪੁਰਖਾਂ ਨੇ ਸਿੱਧ ਸਰ ਸਾਹਿਬ ਜੋ ਕਾਲਜ ਹੈ ਬਾਬਾ ਸ਼ਹੀਨ ਸਿੰਘ ਜੀ ਗਿੱਲ ਚਲੀ ਉਹਨਾਂ ਦੇ ਨਾਮ ਤੇ ਕਾਲਜ ਦੀ ਪਰੰਪਤਾ ਕਰਕੇ 2-3 ਸਾਲ ਦੇ ਵਿੱਚ ਚਲਾਉਣਾ ਕੀਤਾ ਸੀ 30 ਸਾਲ ਦੀ ਅਵਸਥਾ 'ਚ ਸੋ ਉਹਨਾਂ ਮਹਾਪੁਰਖਾਂ ਦਾ ਜਿਨ੍ਹਾਂ ਨੇ ਬਹੁਤ ਸਾਰੇ ਗੁਰੂ ਘਰ ਬਣਾਏ ਨਿਸ਼ਾਨ ਚਲਾਉਣੇ ਕੀਤੇ ਉਹਨਾਂ ਮਹਾਪੁਰਖਾਂ ਦਾ ਇਹ ਪ੍ਰਕਾਸ਼ ਨਗਰ ਹੈ ਆਪਾਂ ਜਨਮ ਕਹਿ ਦਨੇ ਆ ਮਹਾਪੁਰਖਾਂ ਦਾ ਪ੍ਰਕਾਸ਼ ਨਗਰ ਹੈ ਸਿਉੜਾ ਸਾਹਿਬ ਸੋ ਉਹਨਾਂ ਦੇ ਇਸ ਸਥਾਨ ਦੀ ਗੁਰਦੁਆਰਾ ਸਰਬ ਧਰਮ ਪ੍ਰਕਾਸ਼ ਦੀ ਅੱਜ ਜੋ ਵੱਡਾ ਕਰਕੇ ਉਸ ਨੂੰ ਲੈਂਟਰ ਪਾਇਆ ਜਾ ਰਿਹਾ ਹੈ ਬਹੁਤ ਸਾਰੇ ਤਕਰੀਬਨ 1.5 200 ਪਿੰਡਾਂ ਤੋਂ ਦੂਰ ਦੂਰ ਕਿੱਥੇ ਮਸਤੂਆਣਾ ਸਾਹਿਬ ਹੈ ਚੰਗਾਲ ਭੈਣੀ ਮਹਾਰਾਜ ਉਹ ਜੇ ਮੈਂ ਨੱਗਰ ਗਿਣਨ ਲਵਾਂ ਗਿਣਨ ਲੱਗ ਜਾ ਬਹੁਤ ਲੰਬੀ ਲਿਸਟ ਹੈ ਉਹਨਾਂ ਸੰਗਤਾਂ ਵੱਲੋਂ ਅੱਜ ਰਲਮਿਲ ਕਰਕੇ ਲੈਂਟਰ ਪਾਇਆ ਜਾ ਰਿਹਾ ਹੈ ਤਕਰੀਬਨ ਜੇ ਆਪਾਂ ਫੁੱਟਾਂ 'ਚ ਏਰੀਆ ਕੱਢੀਏ ਲਗਭਗ 25k ਹਜ਼ਾਰ ਫੁੱਟ ਮਟੀਰੀਅਲ ਦੇ ਹਿਸਾਬ ਨਾਲ ਉਹ ਏਰੀਆ ਬਣਦਾ ਹੈ ਉਂਝ ਭਾਵੇਂ ਘੱਟ ਹੋਵੇ ਪਰ ਉਹ ਜਦੋਂ ਆਪਾਂ ਉਸ ਨੂੰ ਬੀਮਾ ਦੇ ਸਮੇਤ ਗਿਣਦੇ ਆ ਤਾਂ 25000 ਫੁੱਟ ਦੇ ਸਕੁਅਰ ਫੁੱਟ ਦੇ ਨੇੜੇ ਤੇੜਿਓ ਏਰੀਆ ਲਗਭਗ ਬਣ ਜਾਂਦਾ ਹੈ ਉਹਨਾਂ ਮਹਾਪੁਰਖਾਂ ਦੇ ਜੋ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਮਹਾਪੁਰਖਾਂ ਦੇ ਬਚਨ ਹੋਈ ਸੀ ਕਹਿੰਦੇ ਭਾਈ ਸੰਤਾਂ ਮਹਾਪੁਰਖਾਂ ਨੂੰ ਇੱਥੇ ਦੀ ਸੰਗਤ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ ਇਹ ਸਥਾਨ ਬਣਾ ਲਿਏ ਤਾਂ ਦੋ ਤਿੰਨ ਵਾਰ ਪੁੱਛਣ ਤੋਂ ਬਾਅਦ ਮਹਾਪੁਰਖਾਂ ਨੇ ਕਿਹਾ ਭਾਈ ਇਹ ਵੱਡਾ ਬਣੂ ਸਾਤੋਂ ਬਾਅਦ ਚ ਬਣੂਗਾ ਹੁਣ ਇਹ ਸੇਵਾ ਹਿੱਸੇ ਆਈ ਹੈ ਸਾਰਾ ਬਹਿੰਗਮ ਜਥਾ ਮਹਾਪੁਰਖਾਂ ਦਾ ਜੋ ਸੁਖ ਸਾਗਰ ਸਾਹਿਬ ਵਿਰਾਜਮਾਨ ਰਹਿੰਦਾ ਹੈ ਸੇਵਾ ਕਰਾਉਂਦੇ ਨੇ ਸੰਤ ਕੁਲਦੀਪ ਸਿੰਘ ਜੀ ਮੋਨੀ ਸਤ ਬਲਜੀਤ ਦਾ ਜੀ ਡੇਰਾ ਕੋਈ ਕੋਲੀ ਕਲਾ ਸਾਰੀ ਸੰਗਤ ਹੈ ਜੋ ਨਾਲ ਸਹਿਯੋਗੀ ਨੇ ਨਗਰ ਸਿਉੜਾ ਸਾਹਿਬ ਦਾ ਵੀ ਨਾਲ ਯੋਗਦਾਨ ਹੈ ਸਾਰਿਆਂ ਬਲੂ ਇਸ ਸਥਾਨ ਦੀ ਸੇਵਾ ਹੋ ਰਹੀ ਹੈ ਇੱਧਰ ਲੰਗਰ ਚੱਲ ਰਹੇ ਨੇ ਹੁਣ ਨਾਲ ਸਟੇਜ ਦੀ ਪ੍ਰਾਰੰਭਤਾ ਸਵੇਰ ਤੋਂ ਹੋਈ ਹੋਈ ਹੈ ਬੇਅੰਤ ਸੰਗਤਾਂ ਇਹ ਨਹੀਂ ਪਤਾ ਕਿੱਥੋਂ ਕਿੱਥੋਂ ਆ ਕੇ ਕੀ ਕੀ ਸੇਵਾ ਕਰ ਰਹੀਆਂ ਨੇ ਬੇਅੰਤ ਲੀਲਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਸਾਧ ਸੰਗਤ ਜੀ ਅੱਜ ਬਹੁਤ ਮਹਾਨ ਦਿਹਾੜਾ ਹੈ ਮੱਗਰ ਦੀ ਸੰਗਰਾਂਦ ਦਾ ਦਿਹਾੜਾ ਹੈ ਔਰ ਨਾਲ-ਨਾਲ ਸਾਡੇ ਨਗਰ ਦੇ ਵਿੱਚ ਪ੍ਰਕਾਸ਼ ਲਿਆ ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧ ਸਰ ਸਿਉੜਾ ਸਾਹਿਬ ਵਾਲੇ ਜਿਨ੍ਹਾਂ ਨੇ ਉਸ ਆਕਾਰਪੁਰਖ ਵਾਹਿਗੁਰੂ ਦੀ ਉਸਤਤ ਕਰਦੇ ਹੋਏ ਦਰਗਾਹ ਤੱਕ ਮਹਾਪੁਰਖਾਂ ਦੇ ਡਾਂਕੇ ਵਜੇ ਸਾਰਿਆਂ ਤੋਂ ਜਿਨ੍ਹਾਂ ਵੀ ਮਹਾਪੁਰਖ ਸੰਸਾਰ ਦੇ ਵਿੱਚ ਹੋਏ ਨੇ ਉਹ ਸਾਡੇ ਮਹਾਪੁਰਖ ਸਤ ਬਾਬਾ ਵਰਵੰਤ ਸਿੰਘ ਜੀ ਮਹਾਰਾਜਿਆਂ ਨੂੰ ਨਤਮਸਤਕ ਹੋਇਆ ਕਰਦੇ ਆਓ ਅੱਜ ਮਹਾਨ ਪਵਿੱਤਰ ਦਿਹਾੜਾ ਹੈ ਉਹਨਾਂ ਮਹਾਪੁਰਖਾਂ ਦੇ ਪ੍ਰਕਾਸ਼ ਸਥਾਨ ਦਾ ਜੋ ਗੁਰੂ ਘਰ ਬਣ ਰਿਹਾ ਹੈ ਪਹਿਲੀ ਮੰਜ਼ਲ ਦਾ ਲੈਂਟਰ ਪੈ ਰਿਹਾ ਹੈ ਬਹੁਤ ਦੂਰ ਦਰਾਡੇ ਤੋਂ ਲੈ ਕੇ ਕਰਕੇ ਤਕਰੀਬਨ ਸਾਰੇ ਪੰਜਾਬ ਵਰਲਡ ਦੇ ਵਿੱਚੋਂ ਹੀ ਸੰਗਤਾਂ ਆਈਆਂ ਨੇ ਜਿੰਨੀਆਂ ਵੀ ਸੰਗਤਾਂ ਇਸ ਸੇਵਾ ਦੇ ਵਿੱਚ ਪਹੁੰਚੀਆਂ ਨੇ ਸਾਡਾ ਨਗਰ ਸਿਉੜਾ ਸਾਹਿਬ ਔਰ ਗੁਰਦੁਆਰਾ ਸਰਬਤਰਮ ਪ੍ਰਕਾਸ਼ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਅਸੀਂ ਤੈਹ ਦੇ ਲੋ ਰਿਣੀ ਆ ਉਹਨਾਂ ਸਾਰੀਆਂ ਸੰਗਤਾਂ ਦੇ ਜਿਹੜੀਆਂ ਮਹਾਪੁਰਖਾਂ ਦੇ ਪਿਆਰ ਦੇ ਵਿੱਚ ਮਹਾਪੁਰਖਾਂ ਦੇ ਅਸਥਾਨ ਦੇ ਲੈਂਟਰ ਦੀ ਸੇਵਾ ਦੇ ਵਿੱਚ ਪਹੁੰਚੀਆਂ ਨੇ ਸੋ ਸਾਰੀਆਂ ਹੀ ਸੰਗਤਾਂ ਨੇ ਬਹੁਤ ਤਨ ਮਨ ਧੰਦੇ ਨਾਲ ਸੇਵਾ ਕੀਤੀ ਹੈ ਬਹੁਤ ਵੱਡੀਆਂ-ਵੱਡੀਆਂ ਸੇਵਾਵਾਂ ਕੀਤੀਆਂ ਨੇ ਇਹੋ ਜੇ ਵੀ ਸੇਵਾਦਾਰ ਨੇ ਮਹਾਪੁਰਖਾਂ ਦੇ ਜਿਹੜੇ ਇਹ ਚਾਹੁੰਦੇ ਨੇ ਕਿ ਅਸੀਂ ਇਕੱਲੇ ਹੀ ਗੁਰੂ ਘਰ ਦੀ ਸੇਵਾ ਕਰਾ ਦਈਏ ਇਹ ਮਹਾਪੁਰਖਾਂ ਦੀ ਕਿਰਪਾ ਹੈ ਔਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦਾ ਸਦਕਾ ਅੱਜ ਉਹ ਸਥਾਨ ਨਿਪਰੇ ਚੜ੍ਹਨੇ ਜਾ ਰਹੇ ਹੈ ਔਰ ਆਈਆਂ ਹੋਈਆਂ ਸੰਗਤਾਂ ਦਾ ਸਾਡਾ ਨਗਰ ਸਿਉੜਾ ਸਾਹਿਬ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ